ਹਰੀ ਕਰਤੂਰੀ ਸਤਿਗੁਰ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਤੇਰੀ ਹੰਦ ਗੁਰ ਤੇ ਓਰਦਾਸ ਬਰਾਮਦਸ ਹੈ ਹੁਣੀ ਸਹਾਈ ਅੰਤਿ ਸਤ ਗੁਰ ਜਿੰਦ ਨੋ ਜਿਮਰੋ ਕੀ ਅੰਗਾਇ ਸਿਰੀ ਕਰਤੂਰੀ ਸਤਿਗੁਰ ਅੰਗਾਇ ਕਿਛਿ ਤੇ ਤਾ ਸੁਖ ਜਾਏ ਤੇਗ ਸਾਚ ਸਿਮਰਿਆ ਘਰ ਨਾਮ ਜਿਵੈ ਭਾਈ ਤਾਰੇ ਕਬਖਾਈ ਵੈਸੁ ਭਾਈ ਦਸਤੋ ਸਾਚਿਆ ਦਾਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੋ ਸਾਈ ਹੋਏ ਸਹਾਇ ਦਸਤ ਪਤ ਕੇ ਦੀ ਜੋਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਗ ਗੁਰੇਤਰ ਦੀ ਦਾਸ ਦਾ ਧਿਆਨ ਧਰ ਕਲਕਾ ਜੀ ਬੋਲੋ ਜੀ ਵਾਹਿਗੁਰੂ ਅਜਾ ਪਿਆਰੇ ਜੋਗਤ ਸਿਧ ਅਚਾਰੀ ਮੁਖਿਆ ਅਧਿਆਤਕੀਆਂ ਦਿੱਤੀਆਂ ਜਿਨ੍ਹਾਂ ਗੁਰਮਖਾਂ ਨਾਮ ਦਿੱਤਿਆ ਮਨ ਛਕਿਆ ਦੇਵ ਜਨਾਂ ਹੀ ਤੇਗੁਆਹੀ ਪਿਆਰ ਦੇ ਸਿੱਤਾ ਜਿਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧੰਨ ਧੰਨਤਾ ਦੀ ਜੀ ਲੋ ਜੀ ਕ੍ਰਿਸ਼ਨਾ ਸ਼ਿਖਾ ਸੁਧਰੀਆ ਕਰਮ ਦੇਤ ਸਿਸ ਦਿੱਤੇ ਗਤ ਗੰਤ ਚੁਟਵਾਏ ਕੋਪਰੀਆ ਮਹਾਂਜਾ ਚੜ੍ਹਦੀਆਂ ਤੇ ਚੜ੍ਹਿਆ ਆਦਿਆ ਨਾ ਕੀਜੈ ਸਿੱਖੀ ਕੇਤਾ ਸਵਾਸਾ ਸੰਗਿ ਨਿਭਾਵੀ ਰੰਗਵਾਰਿਆਂ ਦੀ ਸੇਵਾ ਦੇ ਕੁਲ ਵੰਗਿਆ ਕੀ ਕੀ ਆਸਰਾ ਨਿਭਾ ਰਿਆ कमाई का ध्यानता खालसा जी गुरु जी वागुरु वागुरु गुरु द्वारा ध्यान था खालसा जी गुरु जी वागुरु शुरुपत खालसा जी की उदास है जी शुरु खालसा जी को वाही वागू वाहीगुरु जितिया का सदसा सदसुत होगा ਜਾਗ ਜਗੰਤਪਤੀ ਸਾਡੀ ਸਾਹਿਬਤਾ ਕਰਾ ਰਿਖਿਆ ਜਿਆਇ ਤੇ ਦੇਖ ਤੇੁਪਤੀ ਦ੍ਰਿੜ ਕੀ ਕੈ ਤਲਸ ਕੀ ਜੀਤ ਤੇ ਸਾਹਿਬ ਜੀ ਸਹਾਰੇ ਗੁਰੂ ਕਾਂ ਤੇ ਜੀ ਕੇ ਬੋਲ ਕਾ ਤੇ ਬੋਲ ਜੀ ਆਏ ਜੋ ਤਨੁ ਸੁਖੀ ਦਾਮ ਕੇਸ ਦਾਮ ਰਹਿਤ ਦਾਮ ਭੇਤ ਦਾਮ ਵਿਸ਼ਦਾ ਹੋ ਜਾ ਪ੍ਰਸ਼ਾਦ ਦਾਮ ਦੰਦ ਦਾਮ ਨਾਮ ਦਾਮ ਜੀਓ ਕ੍ਰਿਸ਼ਨਾ ਸਰ ਜੀ ਦੇ ਦਰਸ਼ੀਓ ਦੇ ਨਾਮ ਤੋ ਕੀਆ ਤੇ ਦੇਖੋਗੇ ਜੁਗੋ ਜੋਤ ਸਤਲ ਧਰਮ ਦਾ ਜੇ ਕਾਲ ਸੰਤ ਸਿੰਘ ਜੀ ਕੇ ਬੋਲ ਬਾਰੇ ਬੋਲੋ ਜੀ ਹਾਰੇ ਜੋਖ ਬੰਨਿਵਾ ਨਤੁ ਕੀ ਨਤ ਕਟ ਦੇ ਰੱਖਿਆ ਤਵਾ ਇਧਰੂ ਏ ਕਾਲ ਤੂ ਸਭ ਤੇ ਪਰ ਸੁਦੇ ਸਰਸ ਹਾ ਰਿਤਾਤ ਜੀਓ ਤੀਰਨ ਕਾਣਾ ਸਾਹਿਬ ਹਤੇ ਹੋਰ ਦੁਆਰੇ ਗੁਰਧਾਮ ਜਿਨਾ ਤੋਂ ਕਲਸ ਪੰਤ ਲੋਕ ਚੋੜਿਆ ਗਿਆ ਹੈ ਹੁੰਦੇ ਦਰਸ਼ਨ ਸੇਵਾ ਸੁਭਾਅ ਦਾ ਦਾਣ ਕੰਸਰ ਜਿਨ ਬਖਸ਼ੋ ਇਹ ਨਮਣੀਆ ਦੀ ਬਾਗ ਮੁਟਾੜਿਆਂ ਦੇ ਤਾਂ ਲੋਕਿਆਂ ਦੀਓ ਨਿਆਸਰੀ ਅੰਦੇ ਅਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਗੁਰੂ ਗੰਗਾ ਸਾਹਿਬ ਜੀ ਆਪਕੀਆ ਦੇ ਹਜ਼ਰੂਰ ਅਦਾਸ ਬੇਨਤੀ ਜੋਟੜੀ ਹੈ ਸਤਿਗੁਰੂ ਵੰਤਕ ਰੋਕੇ ਦੀ ਦੀਵਾਨ ਸਜੇ ਸਜੇ ਹੋਏ ਦੀਵਾਨ ਦਾ ਤੇ ਅੰਦਰ ਸਜ ਪੂਜਾ ਦਾ ਅਜੀਤ ਸੇ ਨਗਰ ਚੰਦੀ ਘੜੀਆ ਸੇ ਸੰਕਾਨੇ ਹਾਜ਼ਰੀ ਭਰੀ ਮੂਲ ਮੰਤਰ ਗੁਰ ਮੰਤਰ ਚੌਕੀ ਸੇਬ ਜੀ ਦੀ ਜਾਪੀ ਲੀਤੇ ਗਏ ਸਤਿਗੁਰੂ ੍ਰਿਕਟ ਤੇ ਨਾ ਸੁਤੀਐ ਤਿਨ ਤਿਨ ਪੂਰਨ ਹਾਰ ਅਕਸ਼ਨ ਹਾਰ ਬਚ ਜੈ ਨਾਨਕ ਸੁਖਾਰਿ ਉਤਾਰ ਕਰੀ ਸਰੀ ਗੁਰ ਬਾਣੀ ਦਾ ਭਾਵ ਪਰਮ ਸਤਿਗੁਰੂ ਵਾਲਿਓ ਆਈਆਂ ਸੀ ਸੰਗਾਂ ਤੇ ਜਿੜਤੇ ਆ ਜੀਉ ਸੋਰਾ ਸਭ ਨੂੰ ਖੇਤ ਜਗੀਆਂ ਬਖਸ਼ੀਆ ਆਪ ਦੀ ਪਿਆਰ ਬਖਸ਼ਰਾ ਸੋਹ ਭਾਵਨਾਵਾਂ ਪੂਰੀਆਂ ਕਰਨੀਆਂ ਮੇਰੇ ਜੀਵਨ ਦਾ ਸਹਿਤ ਸਭ ਤੋਰਾਂ ਦਾ ਗੁਖਰੀਆ ਖੇਤ ਜਗੀਆਂ ਆਪ ਦੀ ਉਪਕਾਰ ਬਖਸ਼ਣਾ ਗੁਰ ਸਿੱਖੀ ਸਿਧ ਪੁਰਖਤਾ ਨਾਮਗੰਨ ਕੁਰਤਨਾਇ ਅਮਰ ਸਦੀ ਦਾਤ ਅਨੁਕੁਲੇੜੇ ਦੀ ਸਭਾ ਦਾ ਕਰਤੀ ਸਤਿਗੁਰੂ ਜਤਰਾਵਾ ਸਤਲ ਕਨਿਆ ਸਤਿਗੁਰ ਜੀਓ ਆਪ ਜੀਆਂ ਨੇ 328 ਪਾਵਨ ਸਰੂਪ ਸ਼੍ਰੋਮੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਗਜ਼ ਬਾਗਦਿਆਂ ਵੱਲੋਂ ਚੋਰੀ ਵੇਚ ਦਿੱਤੇ ਨਾਲ ਤੇ ਦਾ ਦੇ ਇਨਸਾਨ ਬਣ ਲਈ ਇਸੇ ਪਿਆਰੀ ਮਹਿੰਦੀਆਂ ਤੋਂ ਨਿਰੰਤਰ ਅੰਤਕ ਹੋਤਾ ਜਾਰੀਆ ਹੈ ਹਲੇਦਾਨ ਭਰਤੀ ਪਾਤ੍ਰੀ ਬਖਸ਼ੀ ਰਾਜਕਾਤ ਪਰਦੇ ਬਿਧੇ ਸਤਿਗੁਰੂ ਸੰਤਿ ਸੇਗਦੇ ਰਾਹੀ ਬਖਸ਼ੀ ਗੁਰੂ ਦਾ ਮਾਦੀਪਾ ਦੀਵਕਸ਼ੀ ਸਤਿਗੁਰੂ ਜੀਓ ਆਪ ਜੀਆ ਦੀਆ ਸੰਤਕ ਰੋਕੇ ਦੀਆ ਚਾਹ ਰਹੀਆ ਸਵਾਵਾ ਅੰਦਰ ਆਪ ਤੁਝੇ ਦਰੋ ਕਰੋ ਕਰੋ ਸਾਇ ਤੋਂ ਇੱਕ ਦਿੱਤੀ ਸਰ ਦਿੱਤਰਤੌਰ ਅਮਰਜੀਤ ਇੱਕ ਜੀ ਜੀਤੌਰ ਅਮਰਜੀਤ ਸੰਤਾ ਵਰੋ ਨੋ ਹਲਾਜ ਆਪ ਜੀਆਂ ਦੇ ਜੰਗਰਾ ਵਾਸਤੀ ਸੇਵਾਵਾਂ ਕੀਤੀਆਂ ਤਾਂ ਮਾਦ ਧਰ ਕਰਕੇ ਕੀਤੀ ਸੇਵਾ ਸਾਇ ਕੋ ਵੀ ਆਹ ਰਹੀ ਦਸਤੇ ਰਲੇ ਭਾਈ ਸੋਤ ਨਾ ਹੋਵੇ ਬਦ ਦੋ ਗਈ ਮਗਾਨੇ ਭੁਲਾ ਦੇ ਪ੍ਰਭੂ ਆਪਣੇ ਚਾਲ ਕੰਚ ਤੇ ਗੋਲ ਕਰ ਲੈ ਆਪਣੇ ਦਰਸਾ ਸ੍ਰੀਆ ਸੇਵਾਵਾਂ ਭਖਣੀਆ ਆਪਣੀਆਂ ਸੇਵਾਵਾਂ ਆਪ ਲੈ ਲੈਣੀਆਂ ਸਤਿਗੁਰ ਰਹਿਮਤ ਕਰਨੀ ਸਾਈਂ ਦਾ ਸਿੰਧ ਪਾਈ ਨਾਲ ਤਿੰਨ ਸਮੂਹ ਸਾਧੀ ਸਿੰਗਾ ਨੂੰ ਦਰਸਾ ਬਖਣੀ ਰਹਿਮਤ ਕਰਨੀ ਯਾਤਰਾਵਾਂ ਸਤਿਗੁਰ ਕਰਾਉਂਦੀਆਂ ਇਸਰਲਾ ਦੀ ਤਾਰ ਆਪਨਾ ਨਾਮ ਕੇ ਹੋ ਹੁਜਾਵਾ ਅੰਦਰ ਨਾਮਿਤ ਜਾਓ ਵੇ ਹੋ ਤੇਈ ਪਿਆਰੇ ਮੇਲੋ ਜਿਨਾ ਬਿਨਿਆ ਆਪ ਜੀ ਦਾ ਨਾਮ ਤੇਤਿਆ ਵੈ ਗੁਰੂ ਨਾਮ ਤੇ ਨਾਮ ਸਤਿ ਸ਼੍ਰੀ ਸਲਾ ਤੇ ਭਾਗੀ ਸੁਖਾ ਗੁਰ ਆਗਿਆ ਭਈ ਅਕਾਰ ਕੀ ਤਰਹਿ ਜਲਾਏ ਲੋਕ ताको चित्र को कुन है रघुमायो गुरु व्रत सीमा लियो प्रकृति पुरा की जे तो जो प्रकुलो केन्द्र पोछे पोषक तत्व की गदा करे ताज सहायकी रहे कोई पार हुए सब मिलेंगे पार हुए सब लेंगे जो

को तो से से पर के वाह वागुरु जी की फतेह समय चंडीगढ़ साहब जी पावल पहुंचे हो तो आप आपकी खुशकिस्मत हो क्योंकि दर्शन करने दरबार का आपके मंग में लैके कोई भी आदा लखी आए ਆਦਿ ਮਨੁੱਖਾਂ ਨੇ ਜੋ ਕਿਸੇ ਉਸ ਨੂੰ ਦਾਅਵਾ ਅਭਿਜਿਤ ਕਰਨਾ ਚਾਹੁੰਦਾ ਪਰ ਉਹ ਕਿੰਨੇ ਕਿਸਮਤ ਹੋ ਗਏ ਜਿਹੇ ਸੰਸਰ ਸੰਸਰ ਦੇ ਦਸ਼ਨਾ ਦੇ ਨਾਲ ਨਾਲ ਆਪਣੇ ਗੁਰੂ ਨੇ ਆਪਣੇ ਪਰਿਵਾਰਲੇ ਦਾ ਆਦਰ ਮਾਰਦੇ ਸੱਤੁਰ ਦੁਆਸ਼ੈਪ ਸਵੇਰ ਤੋਂ ਲੈ ਕੇ ਰਾਤ ਤੱਕ ਲੱਖ ਬੰਦਾ ਵੀ ਮੱਥਾ ਟੇਕ ਜਾਂਦਾ ਨਮਸਕਾਰ ਕਰ ਜਾਂਦਾ ਪਰ ਲੱਖਾਂ ਦੇ ਵਿੱਚ ਤੁਸੀਂ ਕਿੱਥੇ ਪਿਆਰ ਹੋਵੋਗੇ ਇਹ ਜਿੰਨوں ਲੱਖਾਂ ਕੇ ਕਰੇ ਜਿਸ ਨੂੰ ਸੋਨੇ ਦੀ ਪਾਲਕੀ ਚ ਲੈ ਕੇ ਆਇਆ ਹੈ ਜਿਸ ਦੀ ਪਾਲਕੀ ਨੂੰ ਮੋਢਾ ਦੇ ਰਿਹਾ ਉਸ ਗੁਰੂ ਵਾਸਤੇ ਜੇ ਕਿਸੇ ਨੇ ਹਾਜ਼ਾ ਲਾੜਾ ਮਾਰਿਆ ਉਹ ਤੁਸੀਂ ਕਿੰਨੇ ਲੋਕ ਹੋਵੋਗੇ ਉਹ ਲੱਖਾਂ ਦੇ ਵਿੱਚੋਂ ਗਿਣਤੀ ਦੇ ਜਿਹੜੇ ਉਹਨਾਂ ਚ ਤੁਹਾਡੀ ਗਿਣਤੀ ਆਉਂਦੀ ਕਾਰਨ 348 ਪਾਵਨ ਸਰੂਪਨਾ ਰਾਜੀਆਂ ਦੇ ਚੋਰੀ ਹੋਏ ਚੋਰੀ ਅੱਤੇ ਗਾਇ ਬਲੈਕ ਚ ਦੇ ਦਿੱਤੇ ਸੰਗਤ ਰੋਜ਼ ਕੋਸ਼ਿਸ਼ ਇਹ ਕਾਰਨ ਕੀ ਹੈ اور ਉਹਦੇ ਵਿੱਚ 24530 ਅੰਗ ਮਹਾਰਾਜ ਜੀ ਦੇ ਲਾਪਤਾ ਹੋਏ 992800 ਰੁਪਿਆ ਕੀ ਅੰਗ ਫਾਇਨੈਂਸ ਵਿੱਚ ਇਹਨਾਂ ਨੇ ਉਹਦੀ ਸ਼ਿਕਾਇਤ ਕੀਤੀ 982800 ਰੁਪਿਆ ਸਿਆਹੀ ਤੇ ਕਾਗਜ਼ ਦਾ ਜਿਹੜਾ ਸੀ ਇਹਨਾਂ ਨੇ ਕਾਜੇ ਪੇਸ਼ ਨਹੀਂ ਗਈ ਸਰਕਾਰੀ ਕਾਜਾਂ ਦੇ ਇਕ ਤੋਂ ਪੱਤੀਸ਼ਤ ਨੂੰ ਕੁਮਾਰ ਰਾਜੀ ਜਿਨ੍ਹਾਂ ਦੀ ਮਰਾਤਰੀ ਨਾਮ ਸਰਕਾਰ ਹੋ ਗਿਆ ਬਾਦਨੀ ਕੇ ਤੋ ਇੰਨਾਂ ਨੇ ਕਿਵੇਂ ਰੱਖੇ ਹੋਏ ਸੰਗ ਜਾਤੀ ਉੱਤੇ ਟੁੱਟੇ ਦੋ ਵਾਰ ਸਾਹਿਬ ਫਿਰ ਮਨਾਤਨ ਜਿਨੇ ਪਿਛੇ ਅਖਬਾਰ ਅਲਿਚ ਅਖਬਾਰਾਂ ਦੇ ਲੱਗੇ ਹੋ ਫਿਰ ਸਿਕਾਸ਼ ਸਰੂਪਮਾਰਾਜੀ ਦੇ ਬੁਲਾਇਕ ਵਿੱਚ ਇਨਾਂ ਨੂੰ ਪਿਆਰ ਕਰਨ ਦੀ ਲੋੜ ਜੋ ਪਈ ਜੇ ਨਕਲੀ ਕਰੰਸੀ ਤੇ ਤਵਰਲੀ ਨਕਲੀ ਪਾਸਪੋਰਟ ਤੇ ਤਵਰਲੀ ਉਹ ਨੰਬਰ ਦਾ ਅਧਾਰਕਾ ਲਈ ਬੜਾ ਸਖਤ ਹੀ ਆਮ ਗੱਲਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਂ ਬਹੁਤ ਹੀ ਸਰਵੋਤਮ ਸਰਵੋਤਮ ਇਸ ਲਈ ਮਹਾਰਾਜਿਆਂ ਦੇ ਇਹ ਬਜਾਇਤ ਵਿੱਚ ਅੰਗ ਛਕੜੇ ਸੂਰੂਪ ਧਾਰਤਵਾਉਣੇ ਇੱਕ ਬੱਡਾ ਅਪਰਾਧ ਮੰਨਿਆ ਜਾਂਦਾ ਹੈ ਕਾਨੂੰਨ ਮੁਤਾਬਕ ਜਿਹੜਾ 295ਏ ਮੁਤਾਬਕ ਗੁਰੂ ਗ੍ਰੰਥ ਸਾਹਿਬ ਜਦੋਂ ਅਸੀਂ ਪੜਦੇ ਆ ਉਸ ਐਕਟ ਨੂੰ ਜਾ ਕੇ ਗੁਰੂ ਗ੍ਰੰਥ ਸਾਹਿਬ ਔਰ ਗਾਸਤ ਗੁਰੂ ਸਹਿਬਾਨ ਬਾਣੀ ਨਾਲ ਕੇਸ਼ਾੜ ਕਰਨ ਵਾਲਿਆਂ ਨੂੰ ਕਹਿ ਦਿੱਤਾ ਜਿੰਨ ਭੈ ਅੱਧਰ ਦਾ ਬਾਣੀ ਧਾਰਾ ਜਾਨ ਨੂੰ ਸੋਸ਼ਿਕ ਨਹੀਂ ਹੁਆਇਆ ਭਾਵੇਂ ਪੁੱਤਰ ਵੀ ਰਿਸ਼ਤੇ ਵਿੱਚ ਪਿਆਣਾ ਹੋਵੇ ਜੇ ਬਾਣੀ ਨਾਲ ਕੇਸ਼ਾੜ ਹੈ ਇਹਦੇ ਜਿੱਤਰ ਨੂੰ ਮੂੰਹ ਹੈ ਉਧਰਲੇ ਪਾਸੇ ਨੂੰ ਚਲੇ ਜਾਏ ਸਾਡੀ ਮਕੀਨਾਂ ਨਹੀਂ ਤਾਂ ਗੁਰੂ ਹਾਜੇ ਸਾਹਿਬ ਨੇ ਬਖਸ਼ਿਸ਼ਾਂ ਦਿੱਤੀਆਂ ਸਤਿਗੁਰਾਂ ਦੀ ਬਾਣੀ ਦਾ ਅੱਧੁਕਿਨਾਂ ਚ ਕਰਨਾ ਮਹਾਰੀ ਕੋਠਾ ਸਾਹਿਬ ਜਾਓਗੀ ਕਾਲ ਕਰਕੇ ਚਾਹਵ ਆਦਮੀ ਇਤਿਆਰ ਭੁਗੇ ਜਿੱਤੀ ਹੋਈ ਗੁਰੂਵਰ ਤੇ ਸਾਧੂ ਮਹਾਰਾਜੀ ਨੇ ਲੱਭਾਈ ਨਹੀਂ ਲਾਇਆ ਜੋ ਸਤ ਗੁਰਾਂ ਦਾ ਪ੍ਰਕਾਸ਼ ਪੀੜਾ ਸਭ ਠੀਕ ਕਰ ਦਿੱਤਾ ਤੋਂ ਬਾਅਦ ਆਪ ਮਨਜਾਣੀ ਇਹ ਭੁਗੇ ਪੈਦੇ ਰਹੇ ਸਤ ਗੁਰਾਂ ਦੀ ਬਾਣੀ ਦਾ ਅਦਭੁਕੀਤਾ ਫਿਰ ਜੇ ਕਿਧਰੇ ਗੁਰੂਗ੍ਰੰਥ ਜੀ ਦੇ ਗੁਰੂ ਸਾਹਿਬ ਤੋਂ ਬਾਅਦ ਸੁਖੀਮ ਨੂੰ ਪੜਦੇ ਤੇ ਸੁਖੀਮ ਕੋਕ ਦਾ ਕਹਿਣਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅਤਪਤੇ ਵਿੱਚ ਕਮਜ਼ ਕਰਦਾ ਛੇਦ ਸਾਡ ਕਰਦਾ ਉਸ ਬੰਦੇ ਤੇ ਮੁਕਦਮਾ ਦਰਜ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਏ ਉਸ ਤਰੀਕ ਕੋ ਦੇ ਤਸ਼ਾਰ ਸਜ਼ਾ ਮੰਗੀ ਹੈ ਤੇ ਅਪੋਚਿਤ ਪਟਾਦ ਅਨੁਸਾਰ ਉੱਥੇ ਕਟਨਾ ਕਰਨ ਵਾਪਰੇ ਇਹਦੀ ਸਜ਼ਾ ਸਰਕਾਰ ਨੇ ਦੇਣੀ ਔਰ ਸੁਰੱਖੀ ਕਮੇਟੀ ਵਾਲਿਆਂ ਨੇ ਕਾਲ ਤੱਕ ਦਿੱਤੀ ਕਰਵਾਈ ਕੇ ਕੂਜੀ ਪ੍ਰਕਟਾਲ ਕਰਵਾਈ ਕਿਸਰਸ ਨੇ ਕਿਉਂ 1100 ਸਫਰੀਆਂ ਦੀ ਰਿਪੋਰਟ ਦੇ ਦਿੱਤੀ ਔਰ ਕਹਿੰਦੇ ਜੀ ਉਹਨਾਂ ਤੇ ਫੌਜਕਾਰੀ ਮਕਦਮੇ ਜਦ ਸਰਜ ਹੋਣਗੇ ਕੌਣ ਕਹਿੰਦਾ ਸ੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਜੇ ਇਹ ਅਕਾਲ ਤਖਤ ਸਭ ਨੂੰ ਮੰਨਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਅਧਿਪਤ ਕਰਦੇ ਨੇ ਤੇ ਫੇਰੇ ਚੋੜਾਂ ਦੇ ਹਾਕੇ ਚ ਭੁਗਤ ਰਹਿਆ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਚੋੜ ਕੀ ਹਾਮਾ ਇਹ ਨਾ ਕੋਈ ਪਾਰੀਕ ਤੇ ਜ਼ੋਰਾ ਵਿਭਾਗੀ ਆਮ ਬੰਦਾ ਨਹੀਂ ਭੱਜਿਆ ਜੱਗੀਦਾਰ ਭੱਜਿਆ ਸ਼੍ਰੋਮਿਕ ਨੂੰ ਕੀ ਜੇ ਮੈਟਰ ਕਰ ਜਾਏ ਤੁਹਾਡਾ ਹੰਕਾਰ ਰਿਹਾ ਹੈ ਭਾਗੀਆ ਐਡਵੋਕੇਟ ਇਹਨਾਂ ਦਾ ਸਾਰਾ ਕਾਜ ਬਾਰਾ ਭੱਜਿਆ ਤੋਂ ਬਾਅਦ ਪੰਜਾਬ ਸਰਕਾਰ ਦੀ ਕੋਰਾਂ ਦੇ ਹੱਕ ਦੀ ਬਣੀ ਪ੍ਰਸ਼ਾਸਨ ਦੇ ਵਿਭਾਗ ਵਿੱਚ ਬੈਠਦਾ ਹੈ ਅਦਾਲਤਾਂ ਅੱਜ ਸਾਨੂੰ ਤਰੀਕਾ ਦੇ ਰਹੀਆਂ ਨੇ ਇਨਸਾਫ ਕਿੱਥੇ ਕਹਿੰਦਾ ਉਹ ਦੇਖਦੇ ਕੋ ਕਦੋਂ ਹੁੰਦਾ ਇਸ ਲਈ ਇਹਨਾਂ ਹਾਲਾਤਾਂ ਦੇ ਅੰਦਰ ਸਤਿਗੁਰੂ ਰਹਿਮਤ ਕਰਨ ਕੀ ਤੁਹਾਡੇ ਵਰਗੇ ਝੰਡਾ ਚੱਕ ਕੇ ਰੱਥਲ ਇੱਕ ਬੜੀ ਕੁੱਝ ਤੇ ਵੀ ਨੁਰਦਾਬੀ ਹੈ ਸੋ ਗੁਰੂ ਰਹਿਮਤ ਕਰਨ ਤੁਸੀਂ ਜਿੰਨੇ ਤੱਕ ਚੱਲ ਕੇ ਆਏ ਹੋ ਮੈਂ ਆਪੇ ਕਿਸਾਨੀ ਐਨੁਪਤ ਕੋਹਕੀ ਵੱਲੋਂ ਜੀ ਆਇਆਂ ਆਖਦਾ ਹੈ ਤੇ ਪੰਥ ਕੋਹਕੇ ਦੀ ਸਫਲਤਾ ਹੈ ਭਾਈ ਲਾਲ ਸਿੰਘ ਹੋਣੀ ਪਹਿਲੀ ਵਾਰੀ ਜੱਤਾਂ ਲੈ ਕੇ ਆਏ ਤੁਸੀਂ ਨਹੀਂ ਜੱਥਾ ਨਿਉਤ ਤੋਂ ਬਾਅਦ ਅੱਜ ਦੂਸਰਾ ਜਥਾ ਜਵਨਾ ਸੀ ਅਮਰਤਿ ਸ਼ਾਹਕੇ ਸਿੰਘ ਸਾਹਿਬ ਦੇ ਕੀਤਾ ਬਹੁਤ ਹੈ ਜੇ ਸੁਧਾਰਨ ਕਿ ਪਾਈਨਾਰ ਸਿੰਘ ਉਹਨਾਂ ਨੇ ਅਮਰਤਿ ਸ਼ਾਹ ਕਰਿਆ ਇਹ ਵੱਡੀ ਪ੍ਰਾਪਤੀ ਹੈ ਸਾਡੀ ਉਹਨਾਂ ਨਾਲ ਪਾਈ ਜੀ ਨਿਰੰਦਰ ਸਿੰਘ ਗੋਸ ਸਿੰਘ ਸਾਹਿਬ ਕੇ ਆਏ ਔਰ ਬਾਕੀਆਂ ਦੀਆਂ ਲਿਸ਼ਟਾਂੀਆਂ ਹੋਈਆਂ ਨੇ ਕਿ ਛੇਤੀ ਤੋਂ ਛੇਤੀ ਅਮਰਤਿ ਸੰਚਾਰ ਕਰਾਇਆ ਜਾਏ ਜਿਹੜੇ ਤੇਲੇ ਮੱਤੀ ਨੇ ਉਹਨਾਂ ਦੇ ਕਾਬਲੇ ਕਰ ਸਕਿਓ ਤੇ ਜਿਨ੍ਹਾਂ ਨੂੰ ਅਮਰਤ ਦੀ ਲੋੜ ਹੈ ਉਹਨਾਂ ਨੂੰ ਅਮਰਤ ਦੀ ਜਾਤ ਜਿਹੜੀ ਉਹ ਪੰਜ ਪਿਆਰੇ ਸਿੰਘਾਂ ਤੋਂ ਨਵਾਈ ਜਾਵੇ ਇਹ ਨਾਮ ਲਿਸਟ ਸਾਡੇ ਕੋਲ ਪਹੁੰਚੀ ਨਹੀਂ ਸ਼ੁਰੂ ਹੋਗੀ ਸੋ ਗੁਰੂ ਕਿਰਪਾ ਕਰਨ ਸਹਿਬਜਾਦਾ ਅਜੀਤ ਸਿੰਘ ਨਗਰੁਹਾੜੀ ਚੰਡੀਗੜ੍ਹ ਕੀ ਲਈ ਸਿੱਖ ਸੰਤਾ ਸੇ ਪਹਿਲਾ ਸੇ ਹੋਣਾ ਦੇ ਕੁਛਿ ਸਾਡੇ ਸਾਥੀ ਇਸ ਬਾਧਿਨਿਆੇ ਮਤਾਵਾ ਪਹਿਣਾ ਜਿਹੜੀਆਂ ਸੰਗਤ ਸਰੂਪ ਸੁਖਮੀ ਸਾਹਿਬ ਦੇ ਜਾਪ ਕਰਦੀ ਹੈ ਬੱਚਿਆਂ ਨੂੰ ਕੀਰਤਨ ਸਿਖਾਉਣਾ ਬੱਚਿਆਂ ਨੂੰ ਗੁਰਮਤ ਨਾਲ ਜੋੜਨਾ ભાઈજી સ્વામીજીની સંગી ઓચ્ચ ન્યાયકારી પ્રબંધની વાત કરીને કે ટાડે હિસ્સે આયા છે કે ગુરુ કૃતાર્થન સદગુરુ આપનીની યાત્રા સફલ ગણવણ અને જેડા ટાડ એક એક કદમ ને ઇસલી ઇસ પંખક ઓકેનો પ્રતિકરણ કે કી ટાડે ચરણ પહેને શરુ હોગે એલી થતે તે આ ઓર ઇસનું કુ રોક ન સકેગા ਗੁਰੂ ਕਿਰਪਾ ਕਰੀ ਸਤਿਗੁਰ ਚੜ੍ਹਦੀ ਕਲਾ ਬਖਸ਼ ਔਰ ਜਿੰਨਾ ਚਿਰ ਇਹ ਇਨਸਾਫ਼ ਲੈ ਨਹੀਂ ਲੈਂਦੇ ਕਹਿੰਦੇ ਨੇ ਕਿ ਤੁਹਾਨੂੰ 44 47 ਨਹੀਂ ਮਿਲੇ ਹੋਗੇ ਨਵੰਬਰ ਤੋਂ 4 ਸਾਲ ਹੋ ਗਿਆ ਹੈ ਮੈਂ ਕਹਾਂ ਇਹ ਸਮਾਂ ਮੈਂ ਨਹੀਂ ਰੱਖਦਾ ਕਿ ਇਨਸਾਫ਼ ਨੂੰ ਮੈਂ ਨਹੀਂ ਰੱਖਦਾ ਕਿ ਹੁਣ ਇਹਨਾਂ ਨੇ ਦੇਖਣਾ ਹੈ ਕਾਨੂੰਨ ਪ੍ਰਣਾਲੀ ਨੇ ਸੰਸਦ ਨੇ ਸਰਕਾਰ ਨੇ ਕਿਉਂ ਜਿੰਨਾ ਤੋਂ ਸੁਵਿਧਾਜਨੂਨ ਜੋ ਹੋਰੀਏ ਤੇ ਕਰਕੇ ਆ ਲੈਣਾ ਹੈ

ਸਾਰਾ ਪੰਥ ਯਾਦ ਕਰਦਾ ਹੈ ਕਿ ਤਿੰਨ ਸੌ ਟਾਈ ਕਾਂਗਰਸ ਰੂਪਾਂ ਦੇ ਇਨਸਾਫ ਦਾ ਜਿਹੜਾ ਇਤਿਹਾਸ ਲਿਖਿਆ ਜਾਣਾ ਹੈ ਉਹ ਤੇ ਤੁਹਾਡੇ ਨਾਮ ਲਿਖਿਆ ਜਾਣਾ ਤੁਸੀਂ ਆਜ਼ਾਦ ਨਾਰਾਮਾ ਵਾਹਿਗੁਰੂ ਜੀ ਕਾਰਸਾ ਵਾਹਿਗੁਰੂ ਜੀ ਕੀ ਫਤਹ